ਹੋਵੋਗੇ। ਤੋ ਅੱਜ ਆਪਾਂ ਗੱਲ ਕਰਨ ਲੱਗੇ ਸੀ ਜੀ, ਕੱਲ੍ਹ ਨਾ ਜੀ ਇੱਕ ਪੋਸਟ ਪਈ ਸ਼ੇਅਰ ਕਰਨਾ ਚਾਹੁੰਦੀ ਸੀ, ਪਰ ਮੈਂ ਸ਼ੇਅਰ ਨਹੀਂ ਕੀਤੀ ਹੈਗੀ, ਕਿਉਂਕਿ ਸ਼ਹੀਦਾਂ ਦੇ ਦਿਨ ਚੱਲਦੇ ਹੈਗੇ। ਤੁਹਾਨੂੰ ਵੀ ਪਤਾ ਜੀ ਵੀ 84 ਦੇ ਦਿਨ ਯਾਦ ਕਰ ਕਰਕੇ ਹਰ ਇੱਕ ਦੇ ਦਿਲ ਦੇ ਵਿੱਚ ਬਹੁਤ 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 ਦੁੱਖ ਭਰਿਆ ਹੋਇਆ। ਉਹ ਵੀ ਮਾਵਾਂ ਵਿਚਾਰੀਆਂ ਹਜੇ ਤੱਕ ਬੈਠੇ, ਜਿਨ੍ਹਾਂ ਨੇ ਆਪਣਾ ਪਰਿਵਾਰ ਨਾ ਸਾਰਾ ਆਪਣੇ ਹੱਥੀਂ ਸ਼ਹੀਦੀ ਦੇਖਿਆ, ਆਪਣੇ ਹੱਥੀਂ ਦਾ ਸਾਹ ਸੰਸਕਾਰ ਕਰੇ ਨੇ, ਉਹ ਪਰਿਵਾਰ ਵੀ ਅੱਜ ਤੱਕ ਬੈਠਾ ਏ। ਸੋ ਮੈਂ ਦੁਪਹਿਰ ਦਾ ਟਾਈਮ ਸੀਗਾ ਜੀ, ਮੈਂ ਪਈ ਸੀਗੀ, ਮੈਂ ਸਿਰ 'ਤੇ ਚੁੰਨੀ ਤਾਂ ਲਈ ਆ ਕਿਉਂਕਿ ਬਹੁਤ ਮਨ ਦੁਖੀ ਹੁੰਦਾ ਇਹ ਚੀਜ਼ਾਂ ਸੁਣ ਕੇ। ਅਤੇ ਤੁਸੀਂ ਵੀ ਜੀ ਸ਼ਹੀਦਾਂ ਨੂੰ ਸ਼ਹਾਦਤ ਦਿਆ ਕਰੋ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈਗਾ ਵੀ ਘੱਲੂਘਾਰਾ ਦਿਵਸ ਆ ਅਤੇ ਕੀ ਹੋਇਆ ਸੀ ਕੀ ਨਹੀਂ, ਮੈਨੂੰ ਤਾਂ ਦੱਸਣ ਦੀ ਲੋੜ ਨਹੀਂ। ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਵੀ ਪਤਾ ਜੀ ਸਾਰਾ, ਮਤਲਬ ਇਹ ਚੀਜ਼ਾਂ ਤੁਹਾਨੂੰ ਪਤਾ ਹੀ ਹੈਗਾ ਵੀ ਕਿੰਨਾ ਮਾਹੌਲ ਵੀ ਖਰਾਬ ਆ, ਹੈ ਨਾ। ਤੋ ਸਭ ਤੋਂ ਪਹਿਲਾਂ ਇਹ ਚੀਜ਼ਾਂ ਯਾਦ ਰੱਖ ਲਿਆ ਕਰੋ ਦਿਮਾਗ ਦੇ ਵਿੱਚ। ਇਕੱਲੇ ਆਪਣੇ ਜਵਾਕਾਂ ਨੂੰ ਇਹ ਨਾ ਦੱਸਿਆ ਕਰੋ ਵੀ ਮੋਬਾਇਲਾਂ 'ਚ ਆਹ ਕੁਛ ਆਉਂਦਾ ਜਾਂ ਬਾਹਰ ਇਹ ਕੁਛ ਨਹੀਂ, ਉਹ ਆ ਫਲਾਨਾ, ਇਹ ਨਹੀਂ ਆ। ਜਦੋਂ ਤੁਸੀਂ ਕਿਤੇ ਵੀ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ ਤਾਂ ਆਪਣੇ ਬੱਚਿਆਂ ਨੂੰ ਸ਼ਹੀਦਾਂ ਦੇ ਦਰਸ਼ਨ ਵੀ ਕਰਾਇਆ ਕਰੋ, ਜਿਨ੍ਹਾਂ ਸ਼ਹੀਦਾਂ ਦੇ ਨਾਲ ਉਹ ਧਰਤੀ ਦੀ ਇਕੱਲੀ ਇਕੱਲੀ ਇੱਟ ਰੰਗੀ ਹੋਈ ਆ ਗੁਰੂ ਦੇ ਘਰ ਦੇ ਵਿੱਚ। ਸੋ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਇੱਕੋ ਇੱਕ ਬੇਨਤੀ ਆ, ਇਹ ਰਿਕੁਐਸਟ ਆ ਜੀ ਮੇਰੀ ਤੁਹਾਡੇ ਚਰਨਾਂ ਦੇ ਵਿੱਚ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਚੀਜ਼ਾਂ ਨੂੰ ਨਾ ਭੁੱਲਿਆ ਕਰੋ। ਹੋਰ ਸਭ ਕੁਛ ਹੁੰਦਾ ਰਹਿੰਦਾ, ਪਰ ਸ਼ਹੀਦਾਂ ਦੀ ਸ਼ਹਾਦਤ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ।